ਕੀ ਆ ਤੁਹਾਡਾ ਭਾਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਅੱਛਾ, ਇਹ ਕੀ ਗੱਲਬਾਤ ਕੀ ਹੋਈ ਆ?
ਇਹ 4 ਕੁ ਵਜੇ ਨਾ ਤਿੰਨ ਬੰਦੇ ਆਏ ਜੀ, ਮੂੰਹ ਬੰਨੇ ਸੀ ਉਹਨਾਂ ਨੇ।
ਅੱਛਾ।
ਤੇ ਮੋਟਰਸਾਈਕਲ ਤੇ ਆਏ ਤੇ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ। ਉਹਨਾਂ ਨੇ ਇੱਥੇ ਕੋਸ਼ਿਸ਼ ਕੀਤੀ ਲੁੱਟ ਖੋਹ ਕਰਨ ਦੀ। ਉਹਨਾਂ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਪਰ ਥੋੜ੍ਹਾ ਬਚਾਅ ਹੋ ਗਿਆ। ਫਿਰ ਮੈਂ ਹੂਟਰ ਲਾਇਆ ਸੀ ਇੱਥੇ।
ਅੱਛਾ।
ਮੇਰੇ ਨਾਲ ਦੇ ਗੁਆਂਢੀ ਹੋਰ ਦੁਕਾਨਦਾਰ ਸਾਰੇ ਇਕੱਠੇ ਹੋ ਗਏ ਤਾਂ ਉਹ ਡਰਦੇ ਫਿਰ ਭੱਜ ਗਏ ਜੀ।
ਨਹੀਂ, ਉਹ ਜਿਹੜੇ ਆਏ ਸੀ ਤਿੰਨੇ ਅੰਦਰ ਆ ਗਏ ਸੀਗੇ?
ਤਿੰਨੇ ਅੰਦਰ ਆ ਗਏ ਸੀ। ਇੱਕ ਨੇ ਤਾਂ ਜੀ ਕਾਊਂਟਰ 'ਤੇ ਚੜ੍ਹਨ ਦੀ ਕੋਸ਼ਿਸ਼ ਵੀ ਕੀਤੀ।
ਅੱਛਾ, ਕਾਊਂਟਰ 'ਤੇ ਚੜ੍ਹਨ ਦੀ।
ਹਾਂ, ਕਾਊਂਟਰ ਚੜ੍ਹਨ ਦੇ ਚਾਰ ਪੰਜ ਫਾਇਰ ਕੀਤੇ ਉਹਨਾਂ ਨੇ ਪਰ ਉਹ ਹਾਂਜੀ, ਇੱਥੇ ਅੰਦਰੇ ਜੀ, ਅੰਦਰੇ।
ਤੇ ਚਾਰ ਪੰਜ ਫਾਇਰ ਇੱਥੇ ਕੀਤੇ ਆ ਜਾਂ ਬਾਹਰ ਕੀਤੇ? ਅੱਛਾ।
ਅੰਦਰੇ ਫਾਇਰ ਕੀਤੇ ਅਤੇ ਉਹ ਪਿਸਟਲ ਜਾਣੀ ਨਕਲੀ ਸੀ ਕਰਕੇ ਮੈਂ ਪਤਾ ਲੱਗ ਗਿਆ ਮੈਨੂੰ ਵੀ ਪਿਸਟਲ ਨਕਲੀ ਆ।
ਮਤਲਬ ਤੁਸੀਂ ਜਾਂਚ ਗਏ ਕਿ ਇਹ ਪਿਸਟਲ ਨਕਲੀ ਹੋਈ ਆ?
ਹਾਂਜੀ, ਨਕਲੀ ਹੀ ਸੀ। ਅਤੇ ਉਸ ਕਰਕੇ ਫਿਰ ਉਹਨਾਂ ਨੂੰ ਉਹਨੂੰ ਚੜ੍ਹਨ ਨਹੀਂ ਦਿੱਤਾ, ਮੈਂ ਉਹਨੂੰ ਦੋ ਵਾਰ ਧੱਕਾ ਮਾਰਿਆ।
ਅੱਛਾ। ਹੂੰ।
ਅਤੇ ਉਹ ਫਿਰ ਜਦੋਂ ਹੂਟਰ ਵੱਜਿਆ ਤਾਂ ਆਲੇ ਦੁਆਲੇ ਦੁਕਾਨਾਂ ਵਾਲਿਆਂ ਨੂੰ ਪਤਾ ਸੀ ਵੀ ਹੂਟਰ ਆ ਇਹਦੇ ਕੋਲ। ਉਹ ਫਿਰ ਇਕੱਠੇ, ਹਾਂਜੀ, ਹੂਟਰ ਲਵਾਇਆ ਜੀ।
ਅੱਛਾ, ਤੁਸੀਂ ਹੂਟਰ ਲਵਾਇਆ ਹੋਇਆ ਆ? ਅੱਛਾ।
ਹਾਂਜੀ, ਹੂਟਰ ਜਦ ਵੱਜਿਆ ਤਾਂ ਨਾਲ ਦੇ ਗੁਆਂਢੀ ਹੋਰ ਸਾਰੇ ਇਕੱਠੇ ਹੋ ਗਏ ਅਤੇ ਉਹ ਡਰਦੇ ਫਿਰ ਭੱਜ ਗਏ ਜੀ।
ਹੂੰ। ਅਤੇ ਉਸ ਤੋਂ ਬਾਅਦ ਵਿੱਚ ਫਿਰ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਜੀ ਪੁਲਿਸ ਪ੍ਰਸ਼ਾਸਨ ਆ ਗਿਆ ਸੀ, ਉਹਨਾਂ ਰਿਪੋਰਟ ਲਿਖ ਕੇ ਲੈ ਗਏ ਜੀ।
ਅੱਛਾ।
ਅਤੇ ਮੈਡਮ ਹੁਣੀ ਨਾਲ ਸੀਗੇ, ਉਹਨਾਂ ਨੇ ਅੱਗੇ ਆਪਣੇ ਸਟਾਫ ਨੂੰ ਅੱਗੇ।
ਅਤੇ ਉਹਨਾਂ ਨੇ ਕੋਈ ਆਉਂਦਿਆਂ ਨੇ ਕੀ ਮੰਗ ਮੁੰਗ ਕੋਈ ਤਾਂ ਨਹੀਂ ਕੀਤੀ ਜਾਂ ਕੀ ਕਿਹਾ ਕੁਛ ਤੁਹਾਨੂੰ?
ਨਹੀਂ, ਉਹਨਾਂ ਨੇ ਜੀ ਮੰਗ, ਉਹਨਾਂ ਨੇ ਤਾਂ ਆਏ ਤਾਂ ਜਦੋਂ ਉਹਨਾਂ ਨੇ ਕਿਹਾ ਵੀ ਚੱਲ ਅੰਦਰ ਅੰਦਰ ਵੜ ਜਾ ਵੀ, ਉਹ ਇੱਕ ਬੰਦਾ ਕੰਧ 'ਤੇ ਜਦੋਂ ਤੁਸੀਂ ਖੜ੍ਹੇ ਆ ਸ਼ੀਸ਼ਾ ਲੱਗਾ ਆ।
ਹੂੰ। ਹਾਂ, ਮਤਲਬ ਆ ਕਰੋਸਿੰਗ, ਹਾਂ।
ਹਾਂਜੀ, ਆਹ ਕ੍ਰੋਸਿੰਗ ਕਰਨ ਦੀ ਕੋਸ਼ਿਸ਼ ਕੀਤੀ। ਉਹ ਜਦੋਂ ਕ੍ਰੋਸ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹਨੂੰ ਧੱਕਾ ਮਾਰਿਆ ਜੀ। ਉਹ ਦੋ ਵਾਰ ਪਿੱਛੇ ਡਿੱਗ ਪਿਆ। ਇੱਕ ਵਾਰ ਫੇਰ ਉਹਨੇ ਟਰਾਈ ਕੀਤੀ, ਮੈਂ ਫੇਰ ਉਹਦੇ ਮਾਰਿਆ ਤਾਂ ਫੇਰ ਉਹ ਪਿੱਛੇ ਡਿੱਗ ਪਿਆ।
ਹੂੰ।
ਜਦ ਤੱਕ ਹੂਟਰ ਵੱਜ ਗਿਆ।
ਹਾਂ।
ਹੂਟਰ ਵੱਜਦੇ ਸਾਰ ਫਿਰ ਹੋਰ ਬੰਦੇ ਇਕੱਠੇ ਹੋ ਗਏ। ਜਦੋਂ ਇਕੱਠੇ ਬੰਦੇ ਹੋਏ ਤਾਂ ਉਹ ਫਿਰ ਉਹ ਡਰ ਗਿਆ ਜੀ, ਉਹ ਫਿਰ ਭੱਜ ਗਿਆ ਜੀ।
ਹੂੰ। ਉਹ ਫਿਰ ਕਿੱਧਰੋਂ ਆਏ ਸੀ ਕੁਛ ਪਤਾ ਤਾਂ ਕਿੱਧਰ ਨੂੰ ਗਏ ਆ?
ਉਹ ਗਏ ਜੀ ਕਨਾਲ ਰੋਡ 'ਤੇ ਆ ਜੀ, ਅਤੇ ਆਉਣ ਦਾ ਜੀ ਪਤਾ ਨਹੀਂ ਸੀ ਕਿਉਂਕਿ।
ਅੱਛਾ। ਕੋਈ ਅੰਦਾਜ਼ਾ ਉਹਨਾਂ ਦੀ ਕੋਈ ਉਮਰਾਂ ਉਮਰਾਂ ਕੋਈ ਲੱਗਦੀਆਂ ਹੋਣਗੀਆਂ?
ਉਮਰਾਂ ਜੀ 20-22 ਸਾਲ ਦੇ ਸੀ ਤਿੰਨੇ ਜਣੇ ਜੀ।
20-22 ਸਾਲ ਦੇ ਸੀਗੇ।
ਹਾਂਜੀ, 20-22 ਸਾਲ ਤੋਂ 24 ਸਾਲ ਦੇ ਹੋਊਗੇ ਬਸ, ਛੋਟੀ ਉਮਰ ਦੇ।
ਅਤੇ ਵੈਸੇ ਤੁਹਾਡਾ ਮੇਨ ਕੰਮ ਹੈਗਾ ਕੀ ਹੈਗਾ ਇੱਥੇ?
ਮੇਰਾ ਕੰਮ ਮਨੀ ਟ੍ਰਾਂਸਫਰ ਦਾ ਸਰ ਜੀ। ਮਨੀ, ਮੇਰਾ ਪਿੰਡ ਉੱਦਾਂ ਮੁਸਾਫਰ ਹੈ ਜੀ।
ਪਿੰਡ, ਮੇਨ ਪਿੰਡ ਕਿਹੜਾ ਤੁਹਾਡਾ? ਅੱਛਾ, ਉੱਥੋਂ ਫਿਰ ਇੱਥੇ ਸਾਹਲੋਂ ਵਿੱਚ।
ਅਤੇ ਹਾਂਜੀ, ਮੈਂ ਇੱਥੇ ਸਰਵਿਸ, ਹਾਂ।
ਜੀ, ਤੁਹਾਡਾ ਪਿੰਡ ਵੀ ਸਾਹਲੋਂ ਹੀ ਆ?
ਨਹੀਂ, ਮੇਰੀ ਇੱਥੇ ਮੇਰਾ ਪਿੰਡ ਸਕੋਪਰ ਹੈ, ਮੇਰੀ ਦੁਕਾਨ ਹੈ ਇੱਥੇ।
ਅੱਛਾ।
ਅਸੀਂ ਉਹ ਲਾਈਟ ਗਈ ਉਹ ਕਰਕੇ ਬਾਹਰ ਖੜੇ ਸੀਗੇ।
ਆ ਬਿਜਲੀ ਵੀ ਗਈ ਹੋ ਸੀਗੀ?
ਬਿਜਲੀ ਗਈ ਹੋਈ ਸੀਗੀ, ਅਸੀਂ ਬਾਹਰ ਖੜੇ ਸੀਗੇ ਤੇ ਮੋਟਰਸਾਈਕਲ ਤੇ ਸਾਡੇ ਚਾਚਾ ਲੱਗਦਾ ਉਹ ਆਏ।
ਇਹ ਚਾਚਾ ਜੀ ਆ ਤੁਹਾਡੇ?
ਨਹੀਂ ਨਹੀਂ, ਉਹ ਉੱਧਰ ਦੁਕਾਨ ਵਾਲੀ ਜਿਹੜਾ ਨਾ ਮੈਂ ਗਿਆ ਤੇ ਉਹ ਕਹਿੰਦਾ ਵੀ ਛੇਤੀ ਬੈਠ, ਛੇਤੀ ਬੈਠ, ਵੀ ਬੰਦੇ ਗੋਲੀ ਚਲਾ ਗਏ।
ਅੱਛਾ, ਗਿਆ। ਹੂੰ।
ਅਸੀਂ ਮਗਰ ਗਏ ਤੇ ਹੇੜੀਆਂ ਤੱਕ ਗਏ ਆ, ਮੁੜ ਕੇ ਨਹੀਂ ਪਤਾ ਲੱਗਾ ਕਿੱਧਰ ਹੇੜੀਆਂ ਨੂੰ ਗਏ ਨਹਿਰੇ।
ਨਹੀਂ, ਉਹ ਫਿਰ ਹੇੜੀਆਂ ਵੱਲ ਨੂੰ ਗਏ ਅਤੇ ਤੁਸੀਂ ਫਿਰ ਮਗਰ ਪਿੱਛਾ ਕੀਤਾ?
ਪਿੱਛਾ ਕੀਤਾ ਸੀ ਉਹਨਾਂ ਦਾ।
ਅੱਛਾ।
ਉਹਨਾਂ ਦਾ ਨਹਿਰ ਤੋਂ ਅਸੀਂ ਡਰ ਗਏ ਤੋਂ ਵੀ ਉਹਨਾਂ ਕੋਲ ਪਿਸਟਲ ਕਰਕੇ ਅਸੀਂ ਉਹਨਾਂ ਤੋਂ ਡਰ ਗਏ।
ਅੱਛਾ।
ਗਏ ਅਸੀਂ ਉਹਨਾਂ ਦੇ ਮਗਰ ਸੀਗੇ।
ਮਤਲਬ ਤੁਸੀਂ ਪਿੱਛਾ ਕੀਤਾ, ਉਹ ਫਿਰ ਕਿ ਨਹਿਰੋਂ ਨਹਿਰ ਗਏ ਆ?
ਨਹਿਰੋਂ ਨਹਿਰ ਪੈ ਗਏ, ਕੱਚੇ ਨਹਿਰੇ
ਕਿਹੜੀ?
ਰੈਪਰ ਡੱਬਿਆਂ ਨੂੰ ਚਲਾ ਗਿਆ, ਰੈਪਰ ਡੱਬਿਆਂ ਨੂੰ ਨਿਕਲ ਗਿਆ ਮੁੜ ਕੇ।
ਪੈ ਗਏ, ਰੈਪਰ ਡੱਬੇ ਨੂੰ ਨਹਿਰੇ ਨਹਿਰੇ।
ਅੱਛਾ, ਫਿਰ ਤੁਸੀਂ ਵਾਪਸ ਆ ਗਏ।
ਫੇਰ ਅਸੀਂ ਵਾਪਸ ਆ ਗਏ ਸੀਗੇ।
ਇਹ ਜਦੋਂ ਹੂਟਰ ਵੱਜਾ ਤੁਸੀਂ ਉਦੋਂ ਫਿਰ ਆਏ ਆ ਜਾਂ?
ਮੈਂ ਜੀ ਆਪਣੀ ਦੁਕਾਨ ਤੇ ਖੜਾ ਸੀ, ਰੌਲਾ ਜਦੋਂ ਪਿਆ ਸੀ ਉਦੋਂ ਮਗਰ ਗਏ ਆ।
ਨਹੀਂ, ਰੌਲਾ ਪਿਆ ਤੇ ਉਹ ਪਰਲੇ ਕੋਲ ਦੁਕਾਨ ਖੜੀ ਸੀ, ਉਧਰ ਭੱਜੇ ਆ ਮਗਰ।
ਰੌਲਾ ਜਦੋਂ ਪਿਆ।
ਜਦੋਂ ਰੌਲਾ ਪਿਆ ਸੀ ਉਦੋਂ ਮਗਰ ਗਏ ਆ।
ਵੈਸੇ ਤੁਸੀਂ ਕੀ ਕਹਿਣਾ ਚਾਹੁੰਦੇ? ਦੇਖੋ, ਦਿਨ ਦਿਹਾੜੇ ਜਿਹੜੇ ਆ ਸਾਰਾ ਕੁਝ ਹੋ ਰਿਹਾ ਹੈਗਾ ਆ, ਮਤਲਬ ਸ਼ਰੇਆਮ ਹੀ ਕਾਰੋਬਾਰੀਆਂ ਨੂੰ ਵੀ ਕਾਫੀ ਖਤਰਾ ਖੜਾ ਹੋਇਆ ਆ।
ਇਹ ਤਾਂ ਜੀ ਹੁਣ ਪੁਲਿਸ ਦੀ, ਹਾਂਜੀ ਹਾਂਜੀ, ਖਤਰਾ ਹੀ ਆ, ਸਾਰੇ ਦੁਕਾਨਾਂ ਵਾਲਿਆਂ ਨੂੰ ਖਤਰਾ ਹੈ ਜੀ ਹੁਣ ਇਹ।
ਤੁਸੀਂ ਤਾਂ ਫਿਰ ਵੀ ਪਿੱਛਾ ਕਰ ਲਿਆ ਜੀ, ਫਿਰ ਵੀ ਪਿੱਛਾ ਕੀਤਾ।
ਹਾਂਜੀ,
ਇਹ ਤਾਂ ਰਿਵਾਲਵਰ ਤੋਂ ਥੋੜਾ ਜਿਹਾ ਡਰ ਗਏ, ਨਹੀਂ ਤਾਂ
ਰਿਵਾਲਵਰ ਤੋਂ ਡਰ
ਇਹਨਾਂ ਨੂੰ ਇਹ ਧਿਆਨ ਸੀ ਫਿਰ ਰਿਵਾਲਵਰ ਆ ਉਹਨਾਂ ਕੋਲ, ਤਾਂ ਡਰ ਕੇ ਤਾਂ ਪਿੱਛੇ ਆ ਗਏ, ਨਹੀਂ ਤਾਂ ਉਹਨਾਂ ਦੇ ਬਰਾਬਰ ਹੀ ਗਏ।
ਇਹਨਾਂ ਨੂੰ ਤਾਂ ਫਿਰ ਬਾਅਦ 'ਚ ਪਤਾ ਲੱਗਾ ਫਿਰ ਅਸਲੀ।
ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਉਹ ਰਿਵਾਲਵਰ ਸੀਗਾ ਪਟਾਕਿਆਂ ਵਾਲਾ, ਨਕਲੀ ਨਿਆਣਿਆਂ ਵਾਲਾ।
ਪਟਾਕੇ ਵਾਲਾ। ਜੇ ਪਹਿਲਾਂ ਹੀ ਪਤਾ ਹੁੰਦਾ ਅਸਲੀ, ਫੇਰ ਤੁਸੀਂ
ਫੜ ਲੈਣੇ ਸੀਗੇ, ਫੇਰ ਨਹੀਂ ਸੀ ਛੱਡਣੇ।
ਫੇਰ ਤੁਸੀਂ ਦਬੋਚ ਦੇਣੇ ਸੀਗੇ।
ਛੱਡਣੇ ਸੀਗੇ, ਛੱਡਣੇ।
ਠੀਕ ਹੈ।
ਉਹਦਾ ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਇਹ ਨਕਲੀ ਪਟਾਕਿਆਂ ਵਾਲਾ ਆ।
ਮਤਲਬ ਅੱਛਾ, ਤੇ ਚਲੋ ਫੇਰ ਵੀ ਜਾਣੀ ਕਿ ਜਿਹੜੇ ਇਹ ਤੁਹਾਡੇ ਕੋਲ ਆਏ ਕੌਣ ਸੀਗੇ? ਉਹ ਤੋਂ ਪਹਿਲਾਂ ਕੌਣ ਆਇਆ ਸੀ? ਮਤਲਬ ਇੱਥੇ ਕੋਈ ਬੈਠਾ ਸੀ ਕੋਈ ਪੈਸੇ ਲੈਣ ਲਈ ਜਾਂ ਕਿੱਦਾਂ ਵਗੈਰਾ?
ਨਹੀਂ ਨਹੀਂ, ਉਹਦੇ ਨਾਲ ਦੇ ਦੁਕਾਨ ਵਾਲੇ ਸੀ ਜੀ।
ਉਹ ਵੈਸੇ ਜਿੱਦਾਂ ਬੈਠੇ ਆ?
ਵੈਸੇ ਜਿੱਦਾਂ ਆਪਾਂ ਗੱਲਾਂ ਬਾਤ ਸੁਧਾਰਨ ਕਰਦੇ ਆ।
ਸੁਧਾਰ ਨਹੀਂ ਕਰਦੇ।
ਆਉਂਦੇ ਰਹਿੰਦੇ ਬੰਦੇ।
ਮਤਲਬ ਇੱਥੇ ਤਾਂ
ਆਉਂਦੇ ਰਹਿੰਦੇ ਭਾਜੀ।
ਕੋਈ ਹੋਰ ਗਾਹਕ ਨਹੀਂ ਸੀ।
ਹੋਰ ਗਾਹਕ ਕੋਈ ਨਹੀਂ ਸੀਗਾ। ਠੀਕ ਹੈ। ਮਤਲਬ ਅੱਛਾ, ਤੇ ਚਲੋ ਫੇਰ ਵੀ ਜਾਣੀ ਕਿ ਜਿਹੜੇ ਇਹ ਤੁਹਾਡੇ ਕੋਲ ਆਏ ਕੌਣ ਸੀਗੇ? ਉਹ ਤੋਂ ਪਹਿਲਾਂ ਕੌਣ ਆਇਆ ਸੀ? ਮਤਲਬ ਇੱਥੇ ਕੋਈ ਬੈਠਾ ਸੀ ਕੋਈ ਪੈਸੇ ਲੈਣ ਲਈ ਜਾਂ ਕਿੱਦਾਂ ਵਗੈਰਾ?
ਨਹੀਂ ਨਹੀਂ, ਉਹਦੇ ਨਾਲ ਦੇ ਦੁਕਾਨ ਵਾਲੇ ਸੀ ਜੀ।
ਉਹ ਵੈਸੇ ਜਿੱਦਾਂ ਬੈਠੇ ਆ?
ਵੈਸੇ ਜਿੱਦਾਂ ਆਪਾਂ ਗੱਲਾਂ ਬਾਤ ਸੁਧਾਰਨ ਕਰਦੇ ਆ।
ਸੁਧਾਰ ਨਹੀਂ ਕਰਦੇ।
ਆਉਂਦੇ ਰਹਿੰਦੇ ਬੰਦੇ।
ਮਤਲਬ ਇੱਥੇ ਤਾਂ
ਆਉਂਦੇ ਰਹਿੰਦੇ ਭਾਜੀ।
ਕੋਈ ਹੋਰ ਗਾਹਕ ਨਹੀਂ ਸੀ।
ਹੋਰ ਗਾਹਕ ਕੋਈ ਨਹੀਂ ਸੀਗਾ। ਠੀਕ ਹੈ।